ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਅਮਿਤ ਸ਼ਾਹ ਹਾਏ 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 ਹਾਏ, ਅਮਿਤ ਸ਼ਾਹ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਸੋਚ ਤੇ ਇਹ ਕੀ ਹੋਇਆ? ਅਮਿਤ ਸ਼ਾਹ ਹੋਇਆ। ਇਹ ਕੀ ਹੋਇਆ? ਅਮਿਤ ਸ਼ਾਹ ਹੋਇਆ। ਇਹ ਕੀ ਹੋਇਆ?
ਮੋਦੀ ਮੋਇਆ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਸੰਵਿਧਾਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਮਿਤ
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ, ਤਾਕਤਾਂ ਮੁਰਦਾਬਾਦ,
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇਸ਼ ਵਿੱਚ ਅੰਬੇਦਕਰ ਵਿਰੋਧੀ ਤਾਕਤਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਜੀ ਤੁਹਾਡੀ ਸੋਚ।
ਪਾਰਟੀ ਮੈਦਾਨ ਤੇ
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਜਿੰਨਿਆਂ ਨੇ ਤਖਤੀਆਂ ਲਈਆਂ, ਕਿਰਪਾ ਕਰਕੇ ਉੱਚੀਆਂ ਕਰਕੇ।
ਇੰਡੀਅਨ ਨੈਸ਼ਨਲ ਕਾਂਗਰਸ ਮੈਡਮ ਇੰਦੂ ਬਾਲਾ ਮੈਡਮ ਇੰਦੂ ਬਾਲਾ, ਮੈਡਮ ਇੰਦੂ ਬਾਲਾ।
ਜਿੰਦਾਬਾਦ। ਜਿੰਦਾਬਾਦ।
ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ।
संविधान के सम्मान में, संविधान के सम्मान में Indian National Congress, Indian National Congress. Amit Shah ਹਾਏ ਹਾਏ, ਬੀਜੇਪੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕੀਤਾ ਜਾ ਰਿਹਾ ਜੀ।
ਪਹਿਲਾਂ ਤਾਂ ਮੈਂ ਸਾਰੇ ਜਿਹੜੇ ਸਾਡੇ ਪਾਰਟੀ ਦੇ ਵਰਕਰ, ਸਰਪੰਚ, ਬਲਾਕ ਸੰਮਤੀ ਮੈਂਬਰ ਔਰ ਨੌਜਵਾਨ ਲੀਡਰ ਸਾਹਿਬਾਨ ਇੱਥੇ ਆਏ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦੀ ਚਾਹੁੰਦੀ ਹਾਂ, ਕਿਉਂਕਿ ਸਰਦੀ ਵੀ ਹੈ ਤਾਂ ਵੀ ਸਾਡੇ ਜਿਹੜੇ ਵਰਕਰ ਹੈ ਸਾਰੇ ਇੱਥੇ ਇਕੱਠੇ ਹੋਏ ਨੇ। ਔਰ ਸਾਡੇ ਪਾਰਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਡੇ ਪ੍ਰਧਾਨ ਜੀ ਅਮ, ਅ, ਕੈਪ ਅ, ਰਾਜਾ ਵੜਿੰਗ ਜੀ ਨੇ ਅ, ਇਹ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਉਲੀਕਿਆ ਵਾ ਵੀ ਅਸੀਂ ਇ- ਇਸ ਦਿਨ ਪਦ ਯਾਤਰਾ ਕਰਨੀ ਵੀਹ ਜਨਵਰੀ ਤੋਂ ਪਹਿਲਾਂ ਪਹਿਲਾਂ ਸਾਰੇ ਪੰਜਾਬ ਦੇ ਵਿੱਚ, ਸਾਰੇ ਬਲੋਕਾਂ ਦੇ ਵਿੱਚ ਅਸੀਂ ਪਦ ਯਾਤਰਾ ਕਰਨੀ ਆ, ਕਿਉਂਕਿ ਜੋ ਸ- ਜਿਹੜਾ ਕਿ ਇਹਨਾਂ ਨੇ ਬੀਜੇਪੀ ਸਰਕਾਰ ਨੇ ਜੋ ਬਿਆਨ ਦਿੱਤੇ ਆ ਸਾਡੇ ਭੀਮ ਰਾਓ ਅੰਬੇਦਕਰ ਬਾਰੇ, ਜਿਨ੍ਹਾਂ ਨੇ ਕਿ ਅ, ਸੰਵਿਧਾਨ ਬਣਾਇਆ ਵਾ, ਸਰਕਾਰ ਵੀ ਸੰਵਿਧਾਨ ਤੇ ਚੱਲਦੀ, ਉਹਨਾਂ ਦਾ ਅਪਮਾਨ ਕੀਤਾ। ਉਹ ਸਾਡਾ ਪੂਰਾ ਸਾਡੀ ਪਾਰਟੀ ਕੀ ਪੂਰਾ ਹਿੰਦੁਸਤਾਨ ਇਹ ਚੀਜ਼ ਨੂੰ ਸਹਿਣ ਨਹੀਂ ਕਰ ਰਿਹਾ। ਉਹ ਮੰਗ ਕਰ ਰਿਹਾ ਵਾ ਵੀ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਔਰ ਦੂਸਰਾ ਸਾਡੇ ਮ- ਰਾਸ਼ਟਰੀ ਪਿਤਾ ਮਹਾਤਮਾ ਗਾਂਧੀ, ਜੇ ਉਹਨਾਂ ਬਾਰੇ ਵੀ ਕੋਈ ਗਲਤ ਟਿੱਪਣੀ ਕਰਦੇ ਨੇ, ਤੇ ਅਸੀਂ ਇਸ ਕਰਕੇ ਜਿਹੜੀ ਆ ਪਦ ਯਾਤਰਾ ਕਰ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਹੋ ਰਹੀ ਆ, ਪੂਰੇ ਬਲੋਕਾਂ ਦੇ ਵਿੱਚ ਅੱਜ ਹੋ ਰਹੀ ਆ, ਸ਼ੁਰੂ ਹੋ ਗਈ ਆ। ਸੋ ਮੈਂ ਸਾਰੇ ਪਾਰਟੀ ਵਰਕਰਸ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਕਿ ਇਕਜੁੱਟ ਹੋ ਕੇ ਅਸੀਂ ਜਿਹੜੀ ਹੈ ਪਦ ਯਾਤਰਾ ਅੱਜ ਸੰਪੂਰਨ ਕਰਨੀ ਆ। ਔਰ ਪੂਰੀ ਉਮੀਦ ਆ ਕਿ ਜਿਹੜੀਆਂ ਇਹ ਜਿਹੜੀਆਂ ਪਦ ਯਾਤਰਾ ਹੋਣੀਆਂ ਵਾ ਔਰ ਜਿਹੜੀ ਆ ਅ, ਮ- ਸੈਂਟਰ ਦੇ ਵਿੱਚ ਜਿਹੜੀ ਸਰਕਾਰ ਆ ਇਹ ਦੇਖੇਗੀ ਔਰ ਇਹਦਾ ਸਮਾਧਾਨ ਕਰੇਗੀ, ਕਿਉਂਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਹੜਾ ਕਿ ਸਾਡੇ ਪੂਰੇ ਸਮਾਜ ਨੂੰ ਇਹ ਦੁੱਖ ਲੱਗੇ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਅੰਬੇਦਕਰ ਸਾਹਿਬ ਨੂੰ ਪੂਜਦੇ ਹਾਂ ਔਰ ਮਹਾਤਮਾ ਗਾਂਧੀ ਜੀ ਜਿਹੜੇ ਜਿਹੜੇ ਕਿ ਸਾਡੇ ਰਾਸ਼ਟਰੀ ਪਿਤਾ ਜੀ ਆ, ਰਾਸ਼ਟਰੀ ਪਿਤਾ ਵਾ, ਅਸੀਂ ਉਹਨਾਂ ਦਾ ਸ- ਸਨਮਾਨ ਕਰਦੇ ਹਾਂ, ਅਜੇ ਤੱਕ ਸਨਮਾਨ ਕਰਦੇ ਹਾਂ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਯੋਗਦਾਨ ਦਿੱਤਾ ਹੈ।
ਠੀਕ ਹੈ।
ਨਮਸਕਾਰ, ਮੈਂ ਕਮਲ ਖੋਸਲਾ, State Coordinator, Punjab Pradesh Congress S C Department. ਅੱਜ ਜਿਹੜਾ ਕਾਂਗਰਸ ਪਾਰਟੀ ਨੇ ਐਜੀਟੇਸ਼ਨ ਦਾ ਪ੍ਰੋਗਰਾਮ ਵਿੱਢਿਆ ਹੈ, ਉਹ ਜਿਵੇਂ ਕਿ ਪਹਿਲਾਂ ਵੀ ਭਾਰਤ ਦੇ ਗ੍ਰਹਿ ਮੰਤਰੀ ਮਾਨਨੀ ਅਮਿਤ ਸ਼ਾਹ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਿਹੜਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਬੰਧ ਵਿੱਚ ਬਹੁਤ ਹੀ ਗਲਤ ਬਿਆਨ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ ਫੈਸ਼ਨ ਹੋ ਗਿਆ ਕਿ ਲੋਕ ਅੰਬੇਡਕਰ, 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 ਅੰਬੇਡਕਰ ਬੋਲ ਰਹੇ ਆ। ਅਗਰ ਇੰਨੀ ਵਾਰੀ ਪਰਮਾਤਮਾ ਦਾ ਨਾਮ ਲੈਂਦੇ ਤੇ ਸ਼ਾਇਦ ਸੱਤ ਸੱਤ ਜਨਮ ਸਵਰਗ ਵਿੱਚ ਜਾਂਦੇ। ਉਹ ਸਾਥੀਓ, ਅੱਜ ਅਗਰ ਅਸੀਂ ਇਹ ਸਵਰਗ ਮਾਣ ਰਹੇ ਹਾਂ ਤੇ ਉਹ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਆ, ਔਰ ਜੋ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ। ਮੈਡਮ ਜੀ ਨੇ ਦੱਸਿਆ ਕਿ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਆ ਉਹ ਇੱਕ ਗ੍ਰਹਿ ਮੰਤਰੀ ਵਾਸਤੇ ਬਹੁਤ ਮਾੜੀ ਆ, ਤੇ ਇਹ ਸਰਕਾਰ ਇਸ ਲਈ ਨਾਕਾਮ ਆ, ਮੋਦੀ ਸਰਕਾਰ, ਕਿ ਅਸੀਂ ਪਹਿਲੇ ਵੀ ਕਾਂਗਰਸ ਪਾਰਟੀ ਨੇ ਕਿਹਾ ਕਿ ਇਹੋ ਜਿਹੇ ਅਨਸਰ ਜਿਹੜੇ ਅਮਿਤ ਸ਼ਾਹ ਵਰਗੇ ਆ, ਉਹਨਾਂ ਨੂੰ ਕੁਇਟ ਕੀਤਾ ਜਾਏ, ਕੈਬਨਿਟ ਦੇ ਵਿੱਚੋਂ ਬਾਹਰ ਕੱਢਿਆ ਜਾਏ ਔਰ ਇਹ ਲੋਕ ਮਾਫੀ ਮੰਗਣ ਦੇਸ਼ ਦੇ ਕੋਲੋਂ ਕਿ ਉਹਨਾਂ ਨੇ ਇੱਕ ਭਾਰਤ ਰਤਨ ਔਰ ਸੰਵਿਧਾਨ ਦੇ ਨਿਰਮਾਤਾ, ਨਾਰੀ ਜਾਤੀ ਦੇ ਮੁਕਤੀਦਾਤਾ, ਉਹਨਾਂ ਦੇ ਖਿਲਾਫ ਇਹ ਸ਼ਬਦਾਵਲੀ ਬੋਲੀ। ਕਾਂਗਰਸ ਪਾਰਟੀ ਕਦੀ ਵੀ ਬਾਬਾ ਸਾਹਿਬ ਅੰਬੇਦਕਰ ਜੀ ਦਾ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਔਰ ਸਾਡੇ ਸੰਵਿਧਾਨ ਦਾ ਕਦੀ ਵੀ ਅਪਮਾਨ ਸਹਿਣ ਨਹੀਂ ਕਰੇਗੀ। ਅਗਰ ਹੁਣ ਵੀ ਅਮਿਤ ਸ਼ਾਹ ਦਾ ਅਸਤੀਫਾ ਨਹੀਂ ਆਇਆ, ਉਹਨਾਂ ਨੇ ਮਾਫੀ ਨਹੀਂ ਮੰਗੀ, ਤੇ ਇਹ ਐਜੀਟੇਸ਼ਨ ਜਿਹੜੀ ਆ ਕਾਂਗਰਸ ਪਾਰਟੀ ਮਾਨਨੀय ਰਾਹੁਲ ਗਾਂਧੀ ਜੀ, ਮਾਨਨੀय ਮੱਲਿਕਾਰਜੁਨ ਖੜਗੇ ਜੀ ਔਰ ਮਾਨਨੀय ਸੋਨੀਆ ਗਾਂਧੀ ਜੀ, ਉਹਨਾਂ ਦੀ ਰਹਿਨੁਮਾਈ ਵਿੱਚ ਹੋਰ ਵੀ ਤਿੱਖੇ ਤਰੀਕੇ ਦੇ ਨਾਲ ਅੱਗੇ ਜਾ ਕੇ ਇਹ ਸੰਘਰਸ਼ ਵਿੱਢੇਗੀ। ਧੰਨਵਾਦ ਜੀ।
ਠੀਕ ਹੈ।